ਅੱਜ ਸਰ ਜਿਹੜਾ ਮਾਰਕਫੈਡ ਦੇ ਦਫ਼ਤਰ ਦੇ ਵਿੱਚ ਤੁਸੀਂ ਇਕੱਠੇ ਹੋਏ ਹੋ ਤੇ ਉਹਦੇ ਵਿੱਚ ਤੁਹਾਡਾ ਕੀ ਕਹਿਣਾ ਜੀ?
ਸਰ ਦੇਖੋ ਜੀ, ਅਸੀਂ ਮਾਰਕੀਟ ਅਫਸਰ ਤਾਂ ਇਕੱਠੇ ਹੋਏ ਹਾਂ ਵੀ ਸਾਡਾ ਅਸੀਂ ਕੰਮ ਕਰਦੇ ਸੀ ਇਹਨਾਂ ਦੇ ਥੱਲੇ, ਸਾਡਾ ਅੱਗੇ ਵੈਂਡਰ ਸੀਗਾ ਤਿਰੰਗਾ ਐਕਸਪ੍ਰੈਸ ਕੰਪਨੀ ਥਰੂ ਅਸੀਂ ਕੰਮ ਕਰਦੇ ਸੀਗੇ, ਅਤੇ ਇਹਨਾਂ ਨੇ ਜਿਹੜੇ ਪਿੰਡਾਂ 'ਚ ਘਰ ਘਰ ਰਾਸ਼ਨ ਡਿਪੂ ਖੋਲ੍ਹੇ ਸੀਗੇ ਸੁਸਾਇਟੀਆਂ 'ਚ, ਅਤੇ ਉਹਦੇ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਹਾਂ ਵੀ ਸਾਨੂੰ ਬਿਨਾਂ ਕੋਈ ਨੋਟਿਸ ਦਿੱਤੇ।
ਹਾਂਜੀ ਭਾਈ, ਕੀ ਨਾਮ ਆਪਣਾ ਜੀ?
ਪਰਵਿੰਦਰ ਸਿੰਘ।
ਸਰ, ਅੱਜ ਮਾਰਕਫੈਡ ਦੇ ਦਫ਼ਤਰ ਤੁਸੀਂ ਬਾਹਰ ਇਕੱਠੇ ਹੋਏ, ਕੀ ਕਰਨਾ?
ਇਹ ਸਰ ਇਹਨਾਂ ਨੇ ਸਕੀਮ ਚਲਾਈ ਸੀ ਘਰ ਘਰ ਆ- ਕਣਕ ਆਟੇ ਦੀ, ਤੇ ਇਹਨਾਂ ਨੇ ਹੁਣ ਸਾਨੂੰ ਬਿਨਾਂ ਨੋਟੀਫਿਕੇਸ਼ਨ ਤੋਂ ਇਹਨਾਂ ਨੇ ਸਕੀਮ ਬੰਦ ਕਰ ਦਿੱਤੀ ਹੈ। ਉਸ ਨਾਲ ਸਾਡੇ ਸਾਰੇ ਪੰਜਾਬ 'ਚ ਪੰਦਰਾਂ ਸੌ ਬੇਰੁਜ਼ਗਾਰ ਹੋ ਗਿਆ ਜੀ, ਜਿਨ੍ਹਾਂ ਨੂੰ ਇਹਨਾਂ ਨੇ ਕਿਹਾ ਸੀਗਾ ਅਸੀਂ ਰੁਜ਼ਗਾਰ ਦਿੱਤਾ। ਅੱਜ ਇਹਨਾਂ ਨੇ ਬੇਰੁਜ਼ਗਾਰ ਕਰਤਾ ਸਾਨੂੰ ਬਿਨਾਂ ਕੋਈ ਨੋਟੀਫਿਕੇਸ਼ਨ ਤੋਂ, ਬਿਨਾਂ ਕੁਛ ਤੋਂ, ਠੀਕ ਹੈ ਜੀ। ਬਾਕੀ ਇਹਨਾਂ ਨੇ ਰਾਸ਼ਨ ਵੀ ਆਪਣਾ ਅਪ੍ਰੈਲ ਮਈ ਦਾ ਭੇਜਿਆ, ਉਹ ਵੀ ਸਾਨੂੰ ਅੱਧਾ ਰਾਸ਼ਨ ਭੇਜਿਆ ਜੀ। ਉਹ ਕੁਛ ਲੋਕਾਂ ਨੂੰ ਰਾਸ਼ਨ ਮਿਲਿਆ, ਕੁਛ ਨੂੰ ਮਿਲਿਆ ਨਹੀਂ। ਤੇ ਹੁਣ ਇਹ ਸਰਕਾਰੀ ਜੋ ਵੀ ਆ, ਜਿੰਨੇ ਵੀ ਆਪਣੇ ਹੈਗੇ ਆ ਮੁਲਾਜ਼ਮ, ਇਹ ਪੱਲਾ ਝਾੜ ਰਹੇ ਆ। ਇਹ ਕਹਿੰਦੇ ਵੀ ਅਸੀਂ ਇਹਦੇ 'ਚ ਕੁਝ ਨਹੀਂ ਕਰ ਸਕਦੇ, ਤੇ ਸਾਡੇ ਤੋਂ ਚਾਬੀਆਂ ਦੀ ਮੰਗ ਕਰ ਰਹੇ ਆ ਵੀ ਸਾਨੂੰ ਮਸ਼ੀਨਾਂ ਦਿੱਤੀਆਂ ਜਾਣ, ਚਾਬੀਆਂ ਦਿੱਤੀਆਂ ਜਾਣ।
ਸਾਢੇ ਤਿੰਨ ਤਿੰਨ ਮਹੀਨੇ ਦੀਆਂ
ਤੇ ਸਾਡੀਆਂ ਤਨਖਾਹਾਂ ਤੇ ਸਾਡੇ ਜੋ ਐਕਸਪੈਂਸ ਬਣਦੇ ਆ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਰਿਹਾ। ਇਸ ਲਈ ਅਸੀਂ ਕਹਿੰਦੇ ਆ ਵੀ ਸਾਨੂੰ ਤਨਖਾਹਾਂ ਦੀ ਤੇ ਸਾਡੇ ਐਕਸਪੈਂਸ ਆ ਜੋ ਵੀ ਬਣਦੇ ਆ, ਉਹ ਸਾਨੂੰ ਦਿੱਤੇ ਜਾਣ, ਅਸੀਂ ਚਾਬੀਆਂ ਉਹਨਾਂ ਨੂੰ ਪਹੁੰਚਾ ਦਿਆਂਗੇ,
ਹੈਂਡ ਓਵਰ ਕਰ ਦਿੱਤੀ।
ਤੇ ਕਿੰਨੇ ਮਹੀਨਿਆਂ ਲਈ ਕਹਿ ਰਹੇ ਆ ਵੀ ਬੰਦ ਕੀਤਾ ਜਾ ਰਿਹਾ ਹੈ?
ਜਿਹੜੀ
ਇਹ ਜੀ ਹੁਣ ਇਹ ਤਾਂ ਕਹਿ ਰਹੇ ਆ ਚਾਰਾਂ ਮਹੀਨਿਆਂ ਲਈ ਬੰਦ ਕੀਤਾ ਜਾ ਰਿਹਾ, ਪਰ ਸਾਨੂੰ ਕਿਸੇ ਨੂੰ ਵੀ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈ। ਸਾਡੀ ਕੰਪਨੀ ਤੇ ਪਹਿਲਾਂ ਤੋਂ ਹੀ ਸਾਡੇ ਤੇ ਵਿਸ਼ਵਾਸ ਨਹੀਂ ਬਣਾਇਆ ਗਿਆ।
ਪਹਿਲਾਂ ਨਹੀਂ ਸਾਨੂੰ।
ਜੀ ਸਰ, ਜਿਹੜਾ ਅੱਜ ਪੰਜਾਬ ਸਰਕਾਰ ਵੱਲੋਂ ਘਰ ਘਰ ਪਿੰਡਾਂ ਦੇ ਵਿੱਚ ਰਾਸ਼ਨ ਦੀ ਗੱਲ ਕੀਤੀ ਜਾ ਰਹੀ ਸੀ, ਉਹ ਅੱਜ ਬਿਨਾਂ ਨੋਟਿਸ ਤੋਂ ਬੰਦ ਕੀਤਾ ਗਿਆ ਵਾ, ਉਹਦੇ ਉੱਤੇ ਤੁਹਾਡਾ ਕੀ ਕਹਿਣਾ ਜੀ?
ਉਹ ਇਹ ਪੰਜਾਬ ਸਰਕਾਰ ਦੀ ਯੋਜਨਾ ਸੀਗੀ ਵੀ ਅਸੀਂ ਘਰ ਘਰ ਆਟਾ ਦਾਲ, ਆਟਾ ਕਣਕ ਜਿਹੜੀ ਆ ਉਹ ਪਹੁੰਚਾਉਣੀ ਆ, ਅਤੇ ਇਹ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸੀਗੀ, ਅਤੇ ਹੁਣ ਪੰਜਾਬ ਸਰਕਾਰ ਵੱਲੋਂ ਵੀ ਡਿਸੀਜਨ ਹੈ ਕਿ ਇਹਨੂੰ ਡੀਪੂ ਹੋਲਡਰਾਂ ਦੇ ਥਰੂ ਹੀ ਚਲਾਇਆ ਜਾਵੇ, ਅਤੇ ਇਸ ਕਰਕੇ ਇਹ ਜਿਹੜੀ ਸਕੀਮ ਆਟੇ ਵਾਲੀ ਸਕੀਮ ਹੈ ਇਹਨੂੰ।